ਸਮਾਰ ਕੇ ਬਣਾ।
ਬਣਾ ਰਿਹਾ ਤੂੰ ਪੱਟ।
ਤੈਨੂੰ ਅਸੀਂ ਪੱਟਣ ਨਹੀਂ ਜਾਣਦੇ ਕਿ?
ਹਾਂ, ਫਿਰ ਅਸੀਂ ਰੋਕਣ ਵੀ ਜਾਣਦੇ ਹਾਂ, ਅਸੀਂ ਰੋਕਣ ਵੀ ਜਾਣਦੇ ਹਾਂ, ਬਹੁਤ ਚੰਗੀ ਤਰੀਕੇ ਨਾਲ ਜਾਣਦਾ। ਹਾਂ, ਚੰਗੇ ਤਰੀਕੇ ਹਾਂ ਜਾਣਦਾ, ਫਿਰ ਨਹੀਂ ਇੰਨਾ ਬੋਲਦਾ ਸੀ ਤੂੰ।
ਜਾਣਦਾ ਤੈਨੂੰ ਮੈਂ।
ਬਸ ਠੀਕ ਹੈ ਫਿਰ। ਹਾਂ।
ਤੂੰ ਕਹਿੰਦਾ ਮੈਂ ਪੱਟ ਦੂੰਗਾ।
ਹਾਂ, ਤੂੰ ਪੱਟ। ਓ ਯਾਰ, ਘੱਟੋ ਘੱਟ ਨਹੀਂ, ਨਹੀਂ ਓ ਯਾਰ, ਘੱਟੋ ਘੱਟ ਇੰਨਾ ਦੇਖ ਲਓ ਵੀ ਉਹ ਯਾਰ ਵੀਡੀਓ ਤਾਂ ਬਣਦੀ ਆ।
ਬਣਾ, ਡੀਸੀ ਦੇ ਭੇਜ ਦੀ ਜਾ ਕੇ।
ਠੀਕ ਹੈ।
ਉਹ ਤਾਂ ਅੱਜ ਭੇਜ ਦਿਆਂਗੇ।
ਹਾਂ, ਅਸੀਂ 5 ਵਜੇ ਨਿਕਲਦੇ ਹਾਂ, ਅਸੀਂ ਤਨਖਾਹ ਲੈਂਦੇ ਆ ਯਾਰ।
ਉਹ ਤੇਰੀ ਮਿੰਨਤਾਂ ਕਰੀ ਜਾਂਦੇ ਅਸੀਂ ਭਾਈਚਾਰੇ ਤੌਰ ਤੇ ਯਾਰ।
ਉਹ ਯਾਰ, ਅਸੀਂ ਵੀ ਤਾਂ ਤੇਰੀਆਂ ਮਿੰਨਤਾਂ ਕੀਤੀਆਂ ਵੀ ਇੱਕ ਦਰਖਤ ਹੀ ਲਾਇਆ।
ਕਰੀ ਜਾਂਦੇ ਯਾਰ, ਤੁਸੀਂ ਯਾਰ ਹੱਦ ਲੈ ਕੇ।
ਅਸੀਂ ਕੂੜਾ ਸਿੱਟਿਆ ਯਾਰ, ਤਾਂ ਦੱਸੋ ਯਾਰ।
ਹੁਣ ਬੂਟਾ ਮੈਂ ਤਾਂ ਨਹੀਂ।
ਕੂੜਾ ਸਿੱਟਿਆ ਬਾਈ।
ਤੁਹਾਨੂੰ ਕੀ ਕਹਿੰਦਾ? ਨਹੀਂ, ਆਰਾਮ ਨਾਲ ਗੱਲ ਕਰ।
ਇੱਕ ਮਿੰਟ, ਬੰਦਾ ਆ ਜਾਂਦਾ ਤੇ ਪਰਚਾ ਕੱਢ ਲਾਂਗੇ।
ਪਰਚਾ ਕਰਾਓ।
ਕੱਢ ਦੇ, ਕੱਢ ਦੇ।
ਪਰਚਾ ਕਰਾਂਗੇ ਫਿਰ।
ਪੱਟ ਦੇ ਯਾਰ ਫਿਰ ਇਹ।
ਕਿੱਡੀ ਕੁ ਅਥਾਰਟੀ ਆ ਓਏ?
ਬਹੁਤ ਅਥਾਰਟੀ ਆ।
ਜਿਹੜੀ ਅਥਾਰਟੀ ਅਸੀਂ ਦਿਖਾ ਦਿਆਂਗੇ, ਤੂੰ ਬੂਟਾ ਪੱਟ ਯਾਰ।
ਬੂਟਾ ਪੱਟ ਨਹੀਂ ਹੈਗੀ ਫਿਰ।
ਉਹ ਫਿਰ ਪੱਟ ਦੇ।
ਤੂੰ ਲਾ ਹੱਥ ਬੂਟੇ ਨੂੰ।
ਸਰਦਾਰ ਜੀ ਇਹ ਕਹਿੰਦੇ ਪਰਚਾ ਕਟਾ ਦੇਂਗੇ।
ਹਾਂ, ਕਟਾਵਾਂਗੇ।
ਉਹ ਆ ਕੇ ਪਰਚਾ ਕਟਾ ਦੇ, ਤੂੰ ਕਹਿੰਦਾ ਪਰਚਾ ਆ, ਕਹਿੰਦਾ ਮੈਂ ਪਰਚਾ ਸਾਰੇ ਪਰਚਾ ਕਟਾਵਾਂਗੇ।
ਸਾਰੇ ਕਟਾਵਾਂਗੇ।
ਤੂੰ ਕਹਿੰਦਾ ਮੈਂ ਬੂਟਾ ਪੱਟ ਦੂੰਗਾ।
ਆ ਸ਼ਹਿਰ ਚ ਡਾਕਟਰ ਡੁਕਟਰ ਨੂੰ ਬੁਲਾ ਲਿਆ, ਸਾਨੂੰ ਨਹੀਂ।
ਬੂਟਾ ਪੱਟ ਦੂੰ।
ਸਾਨੂੰ ਨਹੀਂ। ਆ ਡਾਕਟਰ ਡੁਕਟਰ ਨੂੰ ਬੁਲਾ ਲਿਆ ਤੁਸੀਂ। ਹਾਂ, ਵੱਡੇ ਸਿਆਣੇ ਬਣੇ ਫਿਰਦੇ ਆ, ਪੜ੍ਹੇ ਲਿਖੇ ਬਾਹਲੇ ਬੰਦੇ ਹੋ, ਸ਼ੇਰ ਬਣਦੇ ਹੋ।
ਨਹੀਂ, ਮੈਂ ਤੈਨੂੰ ਹੱਥ ਲਾਇਆ ਤੇ ਕੁਝ ਨਹੀਂ।
ਅਸੀਂ ਭਰਾਵੀਂ ਤੌਰ ਤੇ ਹੱਥ ਲਾਇਆ।
ਉਹ ਤੜਕੇ ਦੇ ਤੇਰੇ ਮਿੰਨਤਾਂ ਕਰੀ ਜਾਂਦੇ ਆ। ਭਾਈ ਸਾਹਿਬ, ਚੱਲ ਸੁਣੋ। ਆ ਬਾਈ ਜੀ ਖੜੇ ਆ, ਉਹ ਖੜੇ, ਉਹਨੇ ਮਿੰਨਤਾਂ ਕਰਕੇ ਆਏ ਆ।
ਮੇਰੀ ਗੱਲ ਤਾਂ ਸੁਣ।
ਤੜਕੇ ਇਹਨਾਂ ਦੀ ਮਿੰਨਤਾਂ ਕੀਤੀਆਂ, ਇਹਦੀ ਮਿੰਨਤਾਂ ਕੀਤੀਆਂ।
ਨਹੀਂ, ਸਾਨੂੰ ਐ ਤਾਂ ਦੱਸ ਦੇ, ਚੱਲ ਐ ਕਰ, ਇੱਕ ਮਿੰਟ।
ਇੱਕ ਮਿੰਟ, ਮਾੜਾ ਕੀ ਕੀਤਾ ਤੁਹਾਡਾ?
ਗੁਰਵਿੰਦਰ, ਗੁਰਵਿੰਦਰ ਬਾਈ।
ਹੌਲੀ ਆਰਾਮ ਨਾਲ ਗੱਲ ਕਰੋ।
ਲੜਦੇ ਨਹੀਂ ਯਾਰ।
ਆਰਾਮ ਨਾਲ ਗੱਲ ਕਰੋ।
ਉਹ ਆਰਾਮ ਨਾਲ ਹੀ ਕਰੀ ਜਾਂਦੇ ਆ, ਆਰਾਮ ਨਾਲ ਹੀ ਕਰ ਰਹੇ ਆ।
ਇੱਥੇ
ਨਹੀਂ, ਨਹੀਂ, ਮੈਨੂੰ ਐ ਦੱਸ ਦੇ ਬਾਈ, ਚੱਲ ਐ ਕਰ, ਤੂੰ ਵੱਡਾ ਭਰਾ ਹੈ। ਇੱਕ ਮਿੰਟ, ਮੈਨੂੰ ਐ ਦੱਸ ਦੇ ਵੀਰੇ, ਨੁਕਸਾਨ ਕੀ ਆ?
ਪਹਿਲਾਂ ਤੁਸੀਂ ਐਂ ਦੱਸੋ, ਤੁਸੀਂ ਸਾਰੇ ਜਾਣੇ ਇਹ ਗੱਲ ਕਹਿ ਦਿੰਦੇ ਹੋ ਮੈਂ ਪਰਚਾ ਕਟਾਉਂ ਦੂੰ, ਪਰਚਾ ਕਟਾਉਂ ਦੂੰ, ਇਹ ਕਿੱਡੀ ਗੱਲ ਆ ਯਾਰ ਤੁਹਾਡੀ?
ਪਰਚਾ ਕਟਾਉਣ ਦੀ ਗੱਲ
ਸਿਆਣੀ ਗੱਲ ਆ ਤੁਹਾਡੀ ਇਹ?
ਅਸੀਂ ਕਿਉਂ ਕਹਿੰਦੇ ਆ?
ਅਸੀਂ ਕਿਉਂ ਕਿਹਾ?
ਇਹ ਸਿਆਣੀ ਗੱਲ ਆ।
ਨਹੀਂ, ਅਸੀਂ ਕਿਸੇ ਨਾਲ ਅੱਜ ਤੱਕ ਨਹੀਂ ਲੜੇ, 1.5 ਸਾਲ ਹੋ ਗਿਆ। ਠੀਕ ਹੈ, ਸਾਨੂੰ ਪਹਿਲਾ ਬੰਦਾ ਮਿਲਿਆ ਬਾਈ ਜਿਹੜਾ ਇਹ ਬੋਲ ਰਿਹਾ।
ਪੱਟੋਗੇ ਕਿਉਂ ਪੱਟੋਗੇ, ਇਹ ਦੱਸ ਦਿਓ।
ਸਾਨੂੰ ਐ ਤਾਂ ਦੱਸ ਦਿਓ ਨੁਕਸਾਨ ਕੀ ਹੈ?
ਕਾਰ ਬੈਕ ਕੀਤੀ, ਇਹਦੇ ਵਿੱਚ ਵੱਜੂਗੀ ਨਹੀਂ ਯਾਰ?
ਸਰ, ਕਿਵੇਂ ਵੱਜੂ ਜੀ? 60 ਫੁੱਟ ਜਗ੍ਹਾ ਹੈ, 60 ਫੁੱਟ।
ਮੈਂ ਟਰੱਕ ਬੈਕ ਕਰ ਦਿੰਦਾ।
ਵੀਰੇ, ਸਾਨੂੰ ਕਿਹੜਾ ਚਲਾਣੀ ਆਉਂਦੀ ਹੈ?
ਯਾਰ ਤੂੰ ਲਾ, ਇਹਨੂੰ ਲਾ।
ਪੱਟੂਗਾ, ਪੱਟ ਕੇ।
ਗਲਤੀ ਨਾਲ ਤਾਂ ਖੰਭੇ 'ਚ ਵੀ ਵੱਜ ਜੂ ਯਾਰ।
ਵੱਜੂਗੀ ਯਾਰ, ਵੱਜਦੀ ਹੈ ਘਰ
ਉਹਦੇ ਵੱਜੂ ਫਿਰ। ਆਏ ਕਿਵੇਂ ਕੰਧ 'ਚ ਵੱਜੂਗੀ।
ਵੱਜਦੀ ਹੈ।
ਤੁਹਾਡੇ ਘਰਾਂ ਦੇ ਮੂਹਰੇ ਲੱਗੇ ਨਾ?
ਹਾਂ, ਲੱਗੇ ਆ।
ਰੈਂਪ ਤੇ ਲੱਗੇ ਆ?
ਬਿਲਕੁਲ।
ਕੋਈ ਸ਼ਰਮ ਕਰੋ।
ਉਹ ਲੈ, ਮੈਂ ਆ ਮੇਰੇ ਐ ਕਰ ਬਾਈ, ਮੇਰੇ ਨਾਲ ਚੱਲ, ਮੇਰੇ ਘਰ 'ਚ ਜਮਾ ਰੈਂਪ ਦੇ ਵਿੱਚ ਲੱਗਿਆ, ਮੇਰੇ ਨਾਲ ਚੱਲ।
ਤੂੰ ਘਰ ਦੇ ਅੰਦਰ ਲਵਾ ਲਾ।
ਤੇ ਬਸ ਫਿਰ ਤੈਨੂੰ ਕੀ ਦਿੱਕਤ ਹੈ? ਸਰਕਾਰੀ ਸੜਕ ਹੈ, ਸਰਕਾਰੀ ਸੜਕ ਤੇ ਤੈਨੂੰ ਕੀ ਦਿੱਕਤ ਹੈ?
ਚਾਰ ਵਾਰੀ ਮਿੰਨਤ ਕਰਕੇ, ਚਾਰ ਵਾਰੀ।
ਉਹ ਜਾ ਯਾਰ ਬਾਈ।
ਉਹ ਚਾਰ ਵਾਰੀ ਮਿੰਨਤ ਕਰਕੇ ਮੈਂ।
ਯਾਰ, ਲੱਗਦਾ ਹੀ ਨਹੀਂ ਤੈਨੂੰ ਕੀ।
ਸੜਕ ਤੇ ਕੀ ਦਿੱਕਤ ਹੈ ਯਾਰ? ਸੜਕ ਤੇ ਕੀ ਦਿੱਕਤ ਹੈ? ਸੜਕ ਤੇ ਕੀ ਦਿੱਕਤ ਹੈ?
ਓਏ ਭੈਣ, ਨਿੱਕੇ ਨਿੱਕੇ ਜਵਾਕ ਤੁਹਾਡੇ ਮਿੰਨਤਾਂ ਕਰਕੇ, ਸ਼ਰਮ ਨਹੀਂ ਕਰਦੇ ਤੁਸੀਂ ਜਮਾ।
ਤੇ ਯਾਰ ਤੂੰ ਸ਼ਰਮ ਨਹੀਂ ਮੰਨਦਾ, ਤੈਨੂੰ ਦਾੜ੍ਹੀਆਂ ਵਾਲੇ ਕਹੀ ਜਾਂਦੇ ਆ। ਤੇ ਨਹੀਂ ਹੈਗੀ ਗੱਲ, ਖਤਮ ਕਰਤੀ। ਕਹਿੰਦਾ ਜੀ ਸਾਨੂੰ ਤਾਂ ਸ਼ਰਮ ਨਹੀਂ, ਸਾਨੂੰ ਸ਼ਰਮ ਦੀ ਗੱਲ ਕਰਦਾ।
ਨਹੀਂ ਅੰਕਲ ਜੀ, ਉਹ ਕਹਿੰਦਾ ਮੈਂ ਪੱਟ ਦੂੰਗਾ।
ਉਹ ਕਹਿੰਦਾ ਮੈਨੂੰ ਤਾਂ ਸ਼ਰਮ ਹੈ ਨਹੀਂ।
ਹੈ ਨਾ, ਤੈਨੂੰ ਮੈਂ ਹਿਲਾ ਕੇ ਦਿਖਾਊਂ ਬੰਦੇ ਦਾ ਪੁੱਤ ਦਾ।
ਚਲੋ ਕੋਈ ਨਹੀਂ, ਉਹ ਤਾਂ ਅਸੀਂ ਫਿਰ ਦੇਖਾਂਗੇ। ਤੂੰ ਹਿਲਾ ਦੇ ਵੀਰੇ, ਅਸੀਂ ਦੇਖ ਲਾਂਗੇ।
ਯਾਰ ਦੇਖ ਲੈ, ਅਸੀਂ ਵੀ ਦੇਖ ਲਾਂਗੇ ਤੈਨੂੰ।
ਕੋਈ ਗੱਲ ਨੀ। ਚੱਲ।
ਜੀ ਕੀਤਾ ਉੱਥੇ ਪੱਟ ਜਾਂਦਾ।
ਹਾਂ।
ਬਸ ਕੋਈ ਨਾ ਵੀਰੇ, ਤੂੰ ਪੱਟ
ਵੀਰੇ, ਤੇਰੀ
ਸਾਰੇ ਤੇ ਲਾ ਦੇ ਵੀਰੇ, ਸਾਰੇ ਤੇ।
ਆ ਪ੍ਰਾਈਵੇਟ ਪ੍ਰਾਪਰਟੀ, ਤੁਹਾਡੇ ਸ਼ਰਮ ਨਹੀਂ ਤੁਹਾਡੇ ਪੱਟਦੇ ਨੂੰ?
ਤੇ ਫਿਰ ਸਰਕਾਰੀ 'ਚ ਹੀ ਲਾ ਰਹੇ ਆ।
ਲਾ ਤੂੰ।
ਲੈ।
ਤੂੰ ਕੌਣ ਹੈ ਰੋਕਣ ਵਾਲਾ?
ਤੂੰ ਕੌਣ ਹੈ ਸਰਕਾਰੀ ਰੋਕਣ ਵਾਲਾ?
ਫਿਰ ਰੋਕ ਕੇ
ਘਰ ਮੂਹਰੇ, ਆਪਦੇ ਘਰ ਮੂਹਰੇ 100।
ਉਹ ਤੇਰੇ ਘਰ ਮੂਹਰੇ ਕਿੱਥੇ ਯਾਰ? ਘਰ ਦੇਖ ਤੇਰਾ ਯਾਰ।
ਇਹ ਸਰਕਾਰੀ ਥਾਂ ਹੈ।
ਜੋ ਚਾਰ ਵਾਰੀ ਤੇਰੇ ਭਾਈਚਾਰੇ ਮਿੰਨਤਾਂ ਕਰਕੇ, ਸਰਦਾਰ ਦੀਆਂ ਮਿੰਨਤਾਂ ਕਰਕੇ ਗਿਆ।
ਉਹ ਤੇ ਫਿਰ ਸਰਦਾਰ ਤੇਰੀਆਂ ਵੀ
ਮਿੰਨਤਾਂ ਕਰਕੇ ਗਿਆ। ਐਮਸੀ ਦੀਆਂ ਮਿੰਨਤਾਂ ਕਰਕੇ ਗਿਆ ਤੜਕੇ।
ਤੇਰੀਆਂ ਵੀ ਤਾਂ ਮਿੰਨਤਾਂ ਕੀਤੀਆਂ।
ਕਾਹਦੀਆਂ ਮਿੰਨਤਾਂ ਕੀਤੀਆਂ ਤੂੰ ਤਾਂ?
ਵੀ ਬਾਈ ਲੱਗਿਆ ਰਹਿਣ ਦੇ।
ਤੂੰ ਤੜਕੇ ਦਾ ਇੱਥੇ ਆਇਆ ਨਹੀਂ।
ਹੁੰਦੀਆਂ ਬਾਈ, ਪਰਚਾ।
ਖੜ ਜਾ, ਖੜ ਜਾ, ਇੱਕ ਮਿੰਟ ਖੜ। ਤੂੰ ਤੜਕੇ ਦਾ ਤੂੰ ਤੜਕੇ ਦਾ ਇੱਥੇ ਆਇਆ ਨਹੀਂ, ਹੁਣ ਆ ਕੇ ਤੂੰ ਕਹਿਣਾ।
ਬਾਈ ਇੰਨਾ ਅਗਰੈਸਿਵ ਨਾ ਹੋ। ਪਰਚਾ ਛੱਡ ਤੂੰ ਯਾਰ, ਤੂੰ ਇੰਨਾ ਅਗਰੈਸਿਵ ਨਾ ਹੋ, ਇੰਨਾ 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 ਰੋਹ ਤੇ ਨਾ ਚੜ ਕੇ ਹੀ ਭੁੱਲ ਕੇ ਵੀ ਪੰਗਾ ਉਹ ਲੈ ਲੈ। ਨਹੀਂ ਬਾਊ ਜੀ, ਮੈਂ ਤਾਂ ਪਾਸੇ ਹੋ ਗਿਆ, ਪਰ ਇੱਕ ਬੰਦੇ ਨੂੰ 20 ਜਣੇ ਮਿੰਨਤਾਂ ਕਰੀ ਜਾਂਦੇ ਆ ਯਾਰ।
ਨਹੀਂ ਪੱਟਣ ਦਿੰਦੇ, ਸਮਝਾ ਦਾਂਗੇ। ਦੋਵੇਂ ਵੀ ਕਿਉਂ ਕਰੀ ਜਾਂਦੇ ਤੁਸੀਂ?
ਤੁਸੀਂ ਆ ਕਰੋ, ਇਹ ਮੈਂ ਕਿਹਾ ਸੀ ਨਾ, ਇਹਨੂੰ ਯਾਰ ਡ੍ਰੌਪ ਕਰ ਦੋ ਤੁਸੀਂ।
ਇਹ ਤਾਂ
ਕੋਈ ਨਹੀਂ ਜੀ।
ਉਹ ਕੁੱਟਣ ਤੱਕ ਆਈ ਜਾਂਦਾ ਜੀ ਬਾਊ ਜੀ। ਉਹ ਤਾਂ ਦੇਖੋ, ਕੁੱਟਣ ਤੱਕ ਆਉਂਦਾ ਮੁੰਡਾ। ਇਹਨੇ ਰਿੰਪੀ ਨੇ ਐ ਹੱਥ ਤਾਂ ਲੱਗਣਾ, ਹੱਥ ਨਾਲ ਲਾ ਲੈ, ਦੱਸ।
ਧਮਕਾਉਣ ਵਾਲੀ ਤੁਸੀਂ ਦੇਖੋ, ਸਰਕਾਰੀ ਥਾਂ ਹੈ।
ਤੂੰ ਲੜਨਾ, ਤੂੰ ਲੜ ਲੈ ਯਾਰ।
ਮਾੜਾ ਕੰਮ ਇੱਥੇ, ਮੇਰੀ ਗੱਲ ਸੁਣੋ, ਤੁਸੀਂ ਕਾਰ ਲੈ ਜਿਵੇਂ ਜਿਵੇਂ ਮਰਜ਼ੀ ਬੈਕ ਕਰ ਲਓ।
ਉਹ ਲੜਨ ਨਾਲੋਂ ਘੱਟ ਆ ਯਾਰ ਬਾਈ, ਗੱਲ ਤਾਂ ਪਈ ਜਾਂਦਾ ਯਾਰ।
ਕਰ ਲਓ ਚਾਹੇ।
ਬਾਈ ਜਿਹਨੂੰ ਨਹੀਂ
50 ਬੰਦੇ ਮਿੰਨਤ ਕਰੀ ਜਾਂਦੇ ਆ, ਦੇਖ ਲਓ, 50 ਬੰਦੇ ਮਿੰਨਤਾਂ ਕਰੀ ਜਾਂਦੇ ਆ।
ਇਹ ਨਹੀਂ ਪੱਟਣ।
50 ਬੰਦੇ ਮਿੰਨਤਾਂ ਕਰੀ ਜਾਂਦੇ ਆ ਖੜੇ। ਅਸੀਂ ਤਨਖਾਹ ਲੈਨੇ ਯਾਰ, ਤੜਕੇ 5 ਵਜੇ ਨਿਕਲਦੇ ਵੀ ਚੱਲ ਯਾਰ ਸਾਡਾ ਸ਼ਹਿਰ ਸਾਫ਼ ਹੋ ਜੂਗਾ ਯਾਰ। ਤੂੰ ਕੋਠੀ ਪਾਈ ਆ, ਜੀ ਸਦਕੇ ਪਾ ਯਾਰ। ਦੱਸ, ਸੜਕ ਆਹ ਦੇਖ ਲਓ ਹੁਣ ਸਾਰੇ, ਆਹ ਰੋਡ ਆ ਬਾਈ ਜੀ, ਘੱਟੋ ਘੱਟ 50 ਫੁੱਟ ਆ ਯਾਰ। ਆਹ ਦਰਖਤ ਤੋਂ ਉਹ ਥਾਂ 50 ਫੁੱਟ ਹੈ। ਕਹਿੰਦਾ ਮੈਂ ਆਪਦੇ ਨਹੀਂ ਲੱਗਣ ਦਿੰਦਾ, ਦੱਸ।
ਕਰ ਲਈ ਯਾਰ ਜਾਵਲਾ ਵੀਰੇ, ਕਰ ਲਈ। ਤੈਨੂੰ ਸੁਣ ਗਈ ਪਹਿਲੀ ਵਾਰ ਚ ਹੀ, 100 ਵਾਰ ਕਹਿੰਦਾ ਜਾਵਲਾ।
ਕੋਈ ਗੱਲ ਨਹੀਂ, ਫਿਰ ਪੱਟੀ
ਦੇਖ ਲਾਂਗੇ ਉਦੋਂ ਦੇਖਾਂਗੇ।
ਕੋਈ ਗੱਲ ਨੀ, ਦੇਖ ਲਈ ਯਾਰ, ਦੇਖ ਲਈ, ਦੇਖ ਲਈ, ਸਮਾਰ ਕੇ ਦੇਖ ਲਈ।
ਕੋਈ ਨਹੀਂ, ਵੇਖਾਂਗੇ। ਪ੍ਰੇਮ ਨਾਲ ਕਹਿਤਾ, ਚਾਰ ਚਾਰ ਬੰਦਿਆਂ ਨੇ ਕਹਿਤਾ।
ਕੋਈ ਨਹੀਂ, ਤੜਕੇ ਦੇ ਅਸੀਂ ਵੀ ਪ੍ਰੇਮ ਨਾਲ ਹੀ ਕਹੀ ਜਾਂਦੇ, ਤੁਸੀਂ ਮੰਨ ਲਈ ਫਿਰ।
ਬਾਈ ਜੀ, ਸਰਕਾਰੀ ਥਾਂ ਹੈ, ਇੱਥੇ ਤੇਰਾ ਪ੍ਰੇਮ ਕੰਮ ਨਹੀਂ ਕਰਦਾ।
ਤੇਰਾ ਵੀ ਕੰਮ ਨਹੀਂ ਕਰਦਾ।
ਮੇਰਾ ਕੰਮ ਕਰਦਾ ਹੈ, ਅਸੀਂ ਸੇਵਾ ਕਰਦੇ ਹਾਂ, ਨਹੀਂ ਕਰਦੇ।
ਘਰ ਮੂਹਰੇ ਆ ਕੇ ਲਾਉਂਦੇ।
ਬਾਈ, ਤੁਹਾਡੀ ਰਜਿਸਟਰੀ ਉੱਥੇ ਤੱਕ ਹੈ, ਗਵਰਨਮੈਂਟ ਦੀ ਹਾਂ, ਤਾਂ ਤੇਰੀ ਵੀ ਹੈ ਨਹੀਂ ਫਿਰ, ਫਾਲਤੂ ਬੋਲੀ।
ਤੇਰੀ ਵੀ ਰਜਿਸਟਰੀ ਹੈ ਇੱਥੇ।
ਕੋਈ ਬਗਾਨੇ ਮਹੱਲੇ 'ਚ ਨਹੀਂ, ਸਾਰਾ ਸ਼ਹਿਰ ਹੀ ਆਪਦਾ ਵੀਰੇ, ਬਗਾਨਾ ਮਹੱਲਾ ਕਾਹਦਾ? ਹਾਂ।